ਕਿਹਨੂੰ ਪਾਉਣੀ ਏ? ਹੀਰੇ ਦੇ ਨਿਸ਼ਾਨ ਨੂੰ। ਵੋਟ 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 ਕਿਹਨੂੰ ਪਾਉਣੀ ਏ?
ਹਾਂਜੀ ਵੀਰ ਜੀ, ਆਪਣਾ ਨਾਮ ਤੇ ਵਾਰਡ ਨੰਬਰ ਦਾ।
ਰਾਜਨ ਕੁਮਾਰ ਰਾਜਾ ਜੀ ਮੇਰਾ ਨਾਮ ਆ, ਵਾਰਡ ਨੰਬਰ 16 ਤੋਂ ਮੈਂ ਅਜ਼ਾਦ ਉਮੀਦਵਾਰ ਹਾਂ।
ਹਾਂਜੀ, ਕਿਹੜੇ ਮੁੱਦਿਆਂ ਨੂੰ ਲੈ ਕੇ ਚੋਣ ਲੜ ਰਹੇ ਹੋ?
ਬੜੇ ਮੁੱਦੇ ਆ ਜੀ ਇੱਥੇ, ਸੀਵਰੇਜ ਪ੍ਰੋਬਲਮ, ਪਾਣੀ ਗੰਦੇ ਦੀ ਪ੍ਰੋਬਲਮ, ਲਾਈਟਾਂ ਦੀ ਪ੍ਰੋਬਲਮ, ਬਹੁਤ ਜ਼ਿਆਦੀਆਂ ਪ੍ਰੋਬਲਮ ਆ, ਤਾਰਾਂ ਦੀ ਪ੍ਰੋਬਲਮ, ਬੜੀਆਂ ਜ਼ਿਆਦੀਆਂ ਵਾ। ਇਹ ਗਿਣਨ ਤੇ ਆਏ ਤੇ ਟਾਈਮ ਘੱਟ ਦਿੱਤਾ ਇਹਨਾਂ ਨੇ, ਨਹੀਂ ਤੇ ਬਹੁਤ ਜ਼ਿਆਦੀਆਂ ਪ੍ਰੋਬਲਮ ਆ ਇੱਥੇ।
ਕੀ ਸਮਝਦੇ ਹੋ, ਕਿੰਨਾ ਕੁ ਪਿਆਰ ਮਿਲ ਰਿਹਾ ਵੋਟਰਾਂ ਦਾ?
ਬਹੁਤ ਜ਼ਿਆਦਾ ਜੀ। ਆ ਵੇਖੋ, ਵਿਆਹ ਵਾਲਾ ਮਾਹੌਲ ਬਣਿਆ ਸਾਡੇ ਤੇ, ਸਾਰੇ ਆਪਣੇ ਨਾਲ ਆ। ਕੋਈ ਵੀ ਕਿੰਨਾ ਤੁਸੀਂ ਵੇਖਦੇ ਪਏ, ਸਾਰੇ ਆਪਣਾ ਮੇਰਾ ਬਹੁਤ ਸਾਥ ਦਿੰਦੇ ਪਏ ਆ।
ਜੇ ਤੁਸੀਂ ਜਿੱਤਦੇ ਹੋ ਤਾਂ ਕਿਹੜੇ ਕਿਹੜੇ ਕੰਮ ਨੇ ਜਿਹੜੇ ਪਹਿਲ ਦੇ ਆਧਾਰ ਤੇ ਹੋਣਗੇ?
ਸਾਰੇ ਜੀ, ਮੈਂ ਪਹਿਲੇ ਤੇ ਸਭ ਤੋਂ ਪਹਿਲੇ ਸੀਵਰੇਜ ਦੀ ਪ੍ਰੋਬਲਮ ਖਤਮ ਕਰਾਂਗਾ। ਗੰਦਾ ਪਾਣੀ ਜਿਹੜਾ ਪੀਣ ਵਾਲਾ ਹੁੰਦਾ ਪਿਆ, ਸਭ ਤੋਂ ਪਹਿਲੇ ਮੇਰੇ ਇਹ ਕੰਮ ਹੋਣਗੇ ਜਿਹੜੇ ਕੀਤੇ ਜਾਣਗੇ। ਸਿਲਾਈ ਸੈਂਟਰ ਖੋਲ੍ਹਿਆ ਜਾਏਗਾ। ਕਿਸੇ ਗਰੀਬ ਕੁੜੀ ਦਾ ਵਿਆਹ ਹੋਏਗਾ, 5100 ਰੁਪਇਆ ਮੇਰੇ ਵੱਲੋਂ ਆਪਣੇ ਕੋਲੋਂ ਜਿਹੜਾ ਸ਼ਗਨ ਉਹਨਾਂ ਨੂੰ ਦਿੱਤਾ ਜਾਏਗਾ।
ਇਹ ਵਾਅਦੇ ਤੇ ਦਾਅਵੇ ਸਿਰਫ ਚੁਣਾਵੀ ਮੁੱਦੇ ਤਾਂ ਹੀ ਰਹਿ ਜਾਂਦੇ ਨੇ।
ਮੈਂ ਜੀ ਨਾ ਤੇ ਮੈਂ ਲੀਡਰ ਆ, ਨਾ ਮੈਂ ਪਹਿਲੇ ਕਦੀ ਲੀਡਰੀ ਕੀਤੀ, ਨਾ ਮੈਂ ਅੱਜ ਤੱਕ ਕੋਈ ਰੈਲੀ ਕਰਾਈ ਆ, ਨਾ ਮੈਂ ਕਦੀ ਕੋਈ ਮੀਟਿੰਗ ਕੀਤੀ ਆ। 11 ਸਾਲ ਹੋ ਗਏ ਆ ਮੈਂ ਸਮਾਜ ਸੇਵਕ ਬਣ ਕੇ ਜਾਗਰਣ ਕਰਾਏ, 11 ਸਾਲ ਹੋ ਗਏ ਆ। ਸਾਰਿਆਂ ਨੇ ਜੋ ਵਾਅਦੇ ਕੀਤੇ, ਕੀਤੇ ਵੀ ਆ। ਨਾ ਆਪਾਂ ਲੀਡਰ ਹੈਗੇ, ਨਾ ਅਸੀਂ ਬਣਨਾ, ਇਸ ਤਰ੍ਹਾਂ ਹੀ ਰਹਿਣਾ। ਜੋ ਕਹਾਂਗਾ ਉਹ ਕਰਕੇ ਵਿਖਾਵਾਂਗਾ। 11 ਸਾਲ ਹੋ ਗਏ ਆ, ਸਾਰੇ ਲੋਕਾਂ ਦੇ ਕੰਮ ਕੀਤੇ ਜਿਹੜਾ ਮੇਰੇ ਕੋਲ ਕੋਈ ਆਇਆ।
ਕੀ ਅਪੀਲ ਲਾਉਣੀ ਚਾਹੁੰਦੇ ਹੋ ਵੋਟਰਾਂ ਨੂੰ?
ਬਸ ਜੀ ਬਸ, ਜਿੰਨੇ ਮੇਰੇ ਇਲਾਕਾ ਨਿਵਾਸੀ ਆ, ਮਾਤਾਵਾਂ, ਭੈਣਾਂ, ਮੇਰੇ ਭਰਾ, ਮੇਰੇ ਬਜ਼ੁਰਗ, ਪਿਓ ਸਮਾਨ, ਸਾਰੇ ਮੈਨੂੰ ਆਪਣਾ ਆਸ਼ੀਰਵਾਦ ਦੇਣ। ਕੰਮ ਨਹੀਂ ਮੈਂ ਕਿਸੇ ਦਾ ਰੁਕਣ ਦੇਵਾਂਗਾ। 21 ਤਰੀਕ ਨੂੰ ਦਿਨ ਸ਼ਨੀਵਾਰ ਹੀਰੇ ਦੇ ਨਿਸ਼ਾਨ ਤੇ ਵੋਟਾਂ ਪਾ ਕੇ ਮੈਨੂੰ ਕਾਮਯਾਬ ਬਣਾਓ।
ਠੀਕ।